ਸ਼੍ਰੀਨਗਰ ਤੋਂ ਦਿੱਲੀ ਜਾ ਰਹੀ ਫਲਾਈਟ ਨੰਬਰ ਤਿੰਨ ਸੌ ਛਿਆਸੀ ਦੀ ਬੋਰਡਿੰਗ ਗੇਟ ਤੇ ਇੱਕ ਯਾਤਰੀ ਨੇ ਸਪਾਈਸਜੈੱਟ ਦੇ ਚਾਰ ਕਰਮਚਾਰੀਆਂ ਤੇ ਗੰਭੀਰ ਹਮਲਾ ਕੀਤਾ। ਤਾਂ ਇਹ ਹਮਲਾ ਸ਼੍ਰੀਨਗਰ ਹਵਾਈ ਅੱਡੇ ਤੇ ਹੋਇਆ, ਤਾਂ ਜਿਸ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਕਈ ਸਵਾਲ ਜਿਹੜੇ ਨੇ ਇਹ ਖੜੇ ਕੀਤੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਸਪਾਈਸਜੈੱਟ ਦੇ ਬੁਲਾਰੇ ਨੇ ਕਿਹਾ ਕਿ ਯਾਤਰੀ ਨੇ ਸਪਾਈਸਜੈੱਟ ਦੇ ਕਰਮਚਾਰੀਆਂ ਤੇ ਲੱਤਾਂ ਤੇ ਮੁੱਕਿਆਂ ਦੇ ਨਾਲ ਹਮਲਾ ਕੀਤਾ, ਜਿਸ ਦੇ ਕਾਰਨ ਜੋ ਕਿ ਕਰਮਚਾਰੀਆਂ ਦੀ ਰੀੜ੍ਹ ਦੀ ਹੱਡੀ ਟੁੱਟਣ ਦੀ ਖਬਰ ਸਾਹਮਣੇ ਆ ਰਹੀ ਹੈ। ਉਹਨਾਂ ਨੇ ਕਿਹਾ ਕਿ ਉਸ ਵਿਅਕਤੀ ਵੱਲੋਂ ਲਗਾਤਾਰ ਜਬਾੜਿਆਂ ਤੇ ਵੀ ਮੁੱਕੇ ਮਾਰੇ ਨੇ ਅਤੇ ਗੰਭੀਰ ਸੱਟਾਂ ਜਿਹੜੀਆਂ ਨੇ ਕਰਮਚਾਰੀ ਨੂੰ ਲੱਗੀਆਂ ਨੇ। ਸਪਾਈਸਜੈੱਟ ਦਾ ਇੱਕ ਕਰਮਚਾਰੀ ਬੇਹੋਸ਼ ਹੋ ਕੇ ਜ਼ਮੀਨ ਤੇ ਡਿੱਗ ਜਾਂਦਾ ਹੈ, ਜਿਸ ਤੋਂ ਬਾਅਦ ਯਾਤਰੀ ਉਸ ਕਰਮਚਾਰੀ ਨੂੰ ਲੱਤਾਂ ਤੇ ਮੁੱਕੇ ਮਾਰਦਾ ਰਹਿੰਦਾ ਤੇ ਬੇਹੋਸ਼ ਜਦ ਤੱਕ ਨਹੀਂ ਹੁੰਦਾ ਉਦੋਂ ਤੱਕ ਇਹ ਜਿਹੜੀ ਕਾਰਵਾਈ ਚੱਲਦੀ ਰਹਿੰਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਦੇ ਨਾਲ ਲਗਾਤਾਰ ਜਿਹੜਾ ਕਿ ਲੋਕ ਕਈ ਸਵਾਲ ਖੜੇ ਕਰਦੇ ਨੇ, ਤਾਂ ਉੱਥੇ ਹੀ ਕਰਮਚਾਰੀਆਂ ਦਾ ਇਲਾਜ ਜਿਹੜਾ ਕਿ ਹਸਪਤਾਲ ਵਿਖੇ ਕਰਵਾਇਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਸ਼੍ਰੀਨਗਰ ਦੇ ਵਿੱਚ ਇਹ ਆਰਮੀ ਦਾ ਇਹ ਨੌਜਵਾਨ ਹੈ ਜਿਸ ਦੇ ਵੱਲੋਂ ਸਪਾਈਸਜੈੱਟ ਕਰਮਚਾਰੀਆਂ ਦੇ ਉੱਤੇ ਹਮਲਾ ਕੀਤਾ ਗਿਆ। ਤਾਂ ਸਪਾਈਸਜੈੱਟ ਦੇ ਬੁਲਾਰੇ ਨੇ ਕਿਹਾ ਕਿ ਯਾਤਰੀ ਦੇ ਕੈਬਨ ਬੈਗ ਲਿਜਾ ਰਿਹਾ ਸੀ, ਜਿਸ ਦਾ ਕੁੱਲ ਵਜ਼ਨ ਸੋਲਾਂ ਕਿਲੋ ਗ੍ਰਾਮ ਜਿਹੜਾ ਭਾਰ ਸੀ, ਜੋ ਕਿ ਸੱਤ ਕਿਲੋਗ੍ਰਾਮ ਦੀ ਆਗਿਆ ਸੀਮਾ ਤੋਂ ਦੁੱਗਣਾ ਸੀ। ਤਾਂ ਉਸ ਨੇ ਕਿਹਾ ਕਿ ਜਦੋਂ ਯਾਤਰੀ ਨੂੰ ਵਾਧੂ ਸਮਾਨ ਇਸ ਦੇ ਵਿੱਚੋਂ ਕੱਢ ਦੇਵੇ ਜਾਂ ਫਿਰ ਉਸ ਦਾ ਫੀਸ ਜੋ ਲੱਗਦੀ ਹੈ ਉਸ ਦਾ ਭੁਗਤਾਨ ਕੀਤਾ ਜਾਵੇ, ਤਾਂ ਉਸ ਨੇ ਇਨਕਾਰ ਕਰ ਦਿੱਤਾ। ਬੋਰਡਿੰਗ ਪ੍ਰਕਿਰਿਆ ਦੀ ਪੂਰੀ ਕੀਤੇ ਬਿਨਾਂ ਹੀ ਏਅਰ ਬਰੋ ਦੇ ਵਿੱਚੋਂ ਜ਼ਬਰਦਸਤੀ ਦਾਖਲ ਹੋ ਕੇ ਸੁਰੱਖਿਆ ਦੇ ਪ੍ਰੋਟੋਕੋਲ ਦੀ ਉਲੰਘਣਾ ਕੀਤੀ ਹੈ, ਤਾਂ ਜਿਸ ਤੋਂ ਬਾਅਦ ਇਹ ਮਾਮਲਾ ਜਿਹੜਾ ਕਿ ਵੱਧ ਜਾਂਦਾ ਹੈ।